ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬ- ਤੁਸੀਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਦੀ ਇਸ ਇੰਪੋਰਟੈਂਟ ਕਾਰਵਾਈ ਨੂੰ ਕਵਰ ਕਰਨ ਲਈ ਪਹੁੰਚੇ ਹੋ। ਤੁਹਾਡਾ ਸਭ ਦਾ ਬਹੁਤ-ਬਹੁਤ ਸ਼ੁਕਰੀਆ। ਅੱਜ ਕਿਉਂਕਿ ਨਗਰ ਪੰਚਾਇਤ ਦਿੜਬਾ ਦੇ ਪਿਛਲੇ ਦਿਨੀਂ ਸਾਰੇ ਐਮਸੀ ਸਾਹਿਬਾਨ ਚੁਣੇ ਗਏ ਸੀ ਔਰ ਤੇਰਾਂ ਵਾਰਡਾਂ ਦੇ ਅੰਦਰ ਇਲੈਕਸ਼ਨ ਹੋਈ ਸੀਗੀ ਔਰ ਤੇਰਾਂ ਵਾਰਡਾਂ ਚੋਂ ਇੱਕ ਵਾਰਡ ਦੇ ਉੱਤੇ, ਲਗਭਗ ਦੋ ਵਾਰਡਾਂ ਸਹਿਮਤੀ ਹੋ ਚੁੱਕੀ ਸੀ, ਇੱਕ ਵਾਰਡ ਦੇ ਉੱਤੇ ਤਾਂ ਚਲੋ ਵੋਟਾਂ ਪਈਆਂ ਸੀ, ਪਰ ਲੇਕਿਨ ਲਗਭਗ ਗਿਆਰਾਂ ਵਾਰਡਾਂ ਦੇ ਉੱਤੇ ਵੋਟਾਂ ਪਈਆਂ ਸੀ ਕਿ ਦੋ ਵਾਰਡਾਂ ਦੀ ਸਹਿਮਤੀ ਦੀ ਇਹ ਗੱਲ ਕਰ ਰਿਹਾ ਮੈਂ। ਤਾਂ ਤੇਰਾਂ ਵਾਰਡਾਂ ਦੀ ਜਿਹੜੀ ਚੋਣ ਪ੍ਰਕਿਰਿਆ ਸੀ, ਉਹ ਮੁਕੰਮਲ ਹੋਈ ਸੀਗੀ। ਪ੍ਰਧਾਨਗੀ ਦੀ ਚੋਣ ਔਰ ਸਹੁੰ ਚੁੱਕ ਸਮਾਗਮ ਜਿਹੜਾ ਉਹ ਪੈਂਡਿੰਗ ਪਿਆ ਸੀ। ਅੱਜ ਨੋਟਿਸ ਕੱਢਿਆ ਗਿਆ। ਪਹਿਲਾਂ ਮਾਨਯੋਗ ਸਾਡੇ ਐਸਡੀਐਮ ਸਾਹਿਬਾਨ ਵੱਲੋਂ, ਜਿਹੜੇ ਕਿ ਪ੍ਰੈਜ਼ਾਈਡਿੰਗ ਅਫਸਰ ਨੇ, ਉਹਨਾਂ ਵੱਲੋਂ ਨੋਟਿਸ ਕੱਢਿਆ ਗਿਆ ਔਰ ਪ੍ਰਧਾਨਗੀ ਦੀ ਜਿਹੜੀ ਇਲੈਕਸ਼ਨ ਆ, ਉਹ ਅੱਜ ਹੋਈ ਹੈਗੀ। ਸਭ ਤੋਂ ਪਹਿਲਾਂ ਸਾਰੇ ਐਮਸੀ ਸਾਹਿਬਾਨ ਨੇ ਆਪਣੀ ਸਹੁੰ ਖਾਧੀ ਹੈ, ਸੰਵਿਧਾਨ ਦੇ ਪ੍ਰਤੀ ਆਪਣੀ ਨਿਸ਼ਠਾ ਪ੍ਰਗਟ ਕੀਤੀ ਹੈਗੀ ਸਾਰਿਆਂ ਨੇ। ਸਹੁੰ ਚੁੱਕਣ ਤੋਂ ਬਾਅਦ ਪਹਿਲੀ ਜਿਹੜੀ ਪਲੇਠੀ ਮੀਟਿੰਗ ਹੋਈ ਆ, ਉਹਦੇ ਅੰਦਰ ਸਭ ਤੋਂ ਪਹਿਲਾ ਏਜੰਡਾ ਇਹ ਸੀਗਾ ਕਿ ਪ੍ਰਧਾਨਗੀ ਦੀ ਚੋਣ, ਵਾਈਸ ਪ੍ਰਧਾਨਗੀ ਦੀ ਚੋਣ ਜਿਹੜੀ ਆ, ਉਹ ਹੋਣੀ ਸੀਗੀ ਔਰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਮਨਿੰਦਰ ਸਿੰਘ ਜੀ ਨੂੰ ਨਗਰ ਪੰਚਾਇਤ ਦਿੜਬਾ ਦਾ ਪ੍ਰਧਾਨ ਚੁਣਿਆ ਗਿਆ ਔਰ ਸਾਰਿਆਂ ਦੇ ਨੇ ਸਹਿਮਤੀ ਦੇ ਨਾਲ ਜਸਪ੍ਰੀਤ ਕੌਰ ਵਾਰਡ ਨੰਬਰ ਪੰਜ ਤੋਂ, ਜਿਹੜੇ ਅ, ਬਿਲਕੁਲ ਮੈਂ ਸਮਝਦਾ ਪਹਿਲਾਂ ਹੀ ਨਿਰਵਿਰੋਧ ਚੁਣੇ ਗਏ ਸੀ, ਜਿਨ੍ਹਾਂ ਤੇ ਪਹਿਲਾਂ ਹੀ ਸਰਬਸੰਮਤੀ ਹੋਈ ਸੀ, ਉਹਨਾਂ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ। ਸੋ ਮੈਂ ਦੋਨਾਂ ਵਿਅਕਤੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਸਾਰੇ ਸਾਡੇ ਐਮਸੀ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ, ਉਹਨਾਂ ਨੂੰ ਮੁਬਾਰਕਬਾਦ। ਔਰ ਮੈਂ ਤਾਂ ਇਹੀ ਇਹਨਾਂ ਨੂੰ ਸਾਰੇ ਸਾਰੇ ਸਾਥੀਆਂ ਨੂੰ ਇੱਕੋ ਹੀ ਬੇਨਤੀ ਕੀਤੀ ਆ ਕਿ ਤੁਹਾਡਾ ਪੰਜ ਸਾਲ ਦਾ ਕਾਰ ਕਾਰਜਕਾਲ ਹੈਗਾ ਔਰ ਉਹਨਾਂ ਪੰਜਾਂ ਸਾਲਾਂ ਦੇ ਦੌਰਾਨ ਤੁਸੀਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਬਿਲਕੁਲ ਕਮਿਟਮੈਂਟ ਦੇ ਨਾਲ ਕੰਮ ਕਰਨਾਗਾ ਔਰ ਇਮਾਨਦਾਰੀ ਤੇ ਪਹਿਰਾ ਦੇਣਾਗਾ, ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਹੀ ਪਾਠ ਪੜ੍ਹਾਇਆ ਗਿਆ ਕਿ ਇਮਾਨਦਾਰੀ ਦੇ ਨਾਲ ਕੰਮ ਕਰੋ। ਸੋ ਉਸ ਦੇ ਉੱਤੇ ਚੱਲਣ ਦਾ ਇਹਨਾਂ ਨੂੰ ਪ੍ਰਣ ਇਹਨਾਂ ਨੇ ਲਿਆ ਗਾ ਤਾਂ ਕਿ ਪੰਜ ਸਾਲ ਨਗਰ ਪੰਚਾਇਤ ਦਿੜਬਾ ਦੇ ਅੰਦਰ ਰਹਿ ਕੇ ਕੰਮ ਕਰਨਾ ਔਰ ਜਿੰਨੇ ਸਾਰੇ ਐਮਸੀ ਸਾਹਿਬਾਨ ਨੇ ਵਾਅਦੇ ਕੀਤੇ ਨੇਗੇ ਜਾਂ ਇਲੈਕਸ਼ਨ ਦੇ ਦੌਰਾਨ ਅਸੀਂ ਵਾਅਦੇ ਕੀਤੇ ਨੇ, ਸਾਡੀ ਟੀਮ ਨੇ ਵਾਅਦੇ ਕੀਤੇ ਨੇਗੇ, ਉਹ ਇੱਕ ਇੱਕ ਕਰਕੇ ਸਾਰੇ ਵਾਅਦੇ ਅਸੀਂ ਪੂਰੇ ਕਰਾਂਗੇ। ਸਭ ਤੋਂ ਪਹਿਲਾ ਵਾਅਦਾ ਤਾਂ ਮੈਂ ਕਿਹਾਗਾ ਕਿ ਅਸੀਂ ਜੋ ਪਹਿਲਾਂ ਹੀ ਅਨਾਉਂਸ ਕੀਤਾ ਸੀਗਾ ਕਿ ਸਾਡਾ ਸਟੇਡੀਅਮ ਬਣਨਾਗਾ, ਇੰਡੋਰ ਸਟੇਡੀਅਮ ਬਣਨਾਗਾ, ਉਹਦਾ ਕੰਮ ਜਿਹੜਾ ਇਹਦਾ ਸਾਰਿਆਂ ਨੂੰ ਕਿਹਾ ਕਿ ਤੁਸੀਂ ਸਹਿਮਤੀ ਦਾ ਡੇਟ ਰੱਖੋ ਤਾਂ ਕਿ ਆਪਾਂ ਸਾਰੇ ਜਾਣੇ ਉਹਦੇ ਕੰਮ ਦੀ ਸ਼ੁਰੂਆਤ ਕਰ ਸਕੀਏ। ਤੇ ਨਾਲ ਹੀ ਜਿਹੜਾ ਸਾਡਾ ਸਾਡੇ ਸਾਰੇ ਜਿਹੜਾ ਗਰੀਬ ਭਾਈਚਾਰਾ ਗਾ, ਦਲਿਤ ਭਾਈਚਾਰਾ ਗਾ, ਐਸਸੀ ਭਾਈਚਾਰਾ, ਉਹਨਾਂ ਵੱਲੋਂ ਬਹੁਤ ਮੰਗ ਸੀਗੀ ਕਿ ਸਾਡੇ ਲਈ ਕੋਈ ਜਦੋਂ ਸਾਡਾ ਗਮੀ ਦਾ ਜਾਂ ਖੁਸ਼ੀ ਦਾ ਕੋਈ ਸਮਾਗਮ ਹੁੰਦਾਗਾ, ਸਾਡੇ ਲਈ ਕੋਈ ਪੈਲਸ ਹੈ ਨਹੀਂਗਾ, ਤਾਂ ਲਗਭਗ ਸਵਾ ਦੋ ਕਰੋੜ ਦੀ ਲਾਗਤ ਦੇ ਨਾਲ ਉਹ ਪੈਲਸ ਦਾ ਨੀਂਹ ਪੱਥਰ ਵੀ ਜਲਦੀ ਰੱਖਿਆ ਜਾਊਗਾ ਤਾਂ ਕਿ ਸਾਰੇ ਜਾਣੇ ਆਪਦੇ ਖੁਸ਼ੀ ਤੇ ਗਮੀ ਦੇ ਪ੍ਰੋਗਰਾਮ ਉੱਥੇ ਕਰ ਸਕਣ। ਸੋ ਸ਼ੁਰੂਆਤ ਮੈਂ ਸਮਝਦਾ ਅੱਜ ਤੋਂ ਤੇ ਪ੍ਰਧਾਨ ਚੁਣਿਆ ਗਿਆ ਤੇ ਨਾਲ ਦੀ ਨਾਲ ਕੰਮ ਦੀ ਸ਼ੁਰੂਆਤ ਵੀ ਅਸੀਂ ਅੱਜ ਹੀ ਕਰ ਕੀਤੀ ਹੈਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕਿਹੜੇ ਐਮਸੀ ਸਾਹਿਬਾਨਾਂ ਵੱਲੋਂ ਜਿਹੜਾ ਪ੍ਰਧਾਨਗੀ ਦੇ ਨਾਮ ਦਾ ਜਿਹੜਾ ਪ੍ਰਪੋਜ਼ ਕੀਤਾ ਸੀ ਜੀ?
ਅ, ਦੇਖੋ, ਪ੍ਰਧਾਨਗੀ ਦੇ ਨਾਮ ਦਾ ਪ੍ਰਪੋਜ਼ ਜਸਪ੍ਰੀਤ ਸਿੰਘ ਅ, ਵਿਸਾਖਾ ਜੀ ਜਿਹਨਾਂ ਨੂੰ ਕਹਿ ਦਿੰਦੇ ਆ, ਉਹਨਾਂ ਵੱਲੋਂ ਅ, ਮਨਿੰਦਰ ਸਿੰਘ ਦੇ ਨਾਂ ਦਾ ਪ੍ਰਪੋਜ਼ ਕੀਤਾ ਗਿਆ ਔਰ ਬਲਵਿੰਦਰ ਸਿੰਘ ਨੇ ਉਹਨਾਂ ਨੂੰ ਤਾਇਦ ਕੀਤੀ। ਇਹਦੇ ਨਾਲ ਹੀ ਸਾਰਿਆਂ ਨੇ ਸਾਰਿਆਂ ਨੇ ਖੜੇ ਹੋ ਕੇ ਆਪਦੇ ਹੱਥ ਖੜੇ ਕਰਕੇ ਸਹਿਮਤੀ ਪ੍ਰਗਟ ਕੀਤੀ ਆ। ਸੋ ਇਸੇ ਤਰ੍ਹਾਂ ਵਾਈਸ ਪ੍ਰਧਾਨ ਦੀ ਪ੍ਰਕਿਰਿਆ ਹੋਈ, ਉਹਦੇ ਲਈ ਸੁਸ਼ੀਲ ਜੀ ਨੇ ਅ, ਨਾਂ ਦੀ ਪ੍ਰਪੋਜ਼, ਜਸਪ੍ਰੀਤ ਕੌਰ ਦੇ ਨਾਂ ਦੀ ਪ੍ਰਪੋਜ਼ ਕੀਤੀ ਔਰ ਦੂਸਰਾ ਅ, ਆਪਣੇ ਟੀਟੂ ਸ਼ਰਮਾ ਜੀ ਜਿਹੜੇ, ਉਹਨਾਂ ਨੇ ਉਹਨਾਂ ਦੀ ਤਾਇਦ ਕੀਤੀ ਔਰ ਸਾਰਿਆਂ ਨੇ ਉਹਦੇ ਲਈ ਵੀ ਅ, ਸਹਿਮਤੀ ਪ੍ਰਗਟ ਕੀਤੀ ਹੈ। ਬਿਲਕੁਲ ਮੈਂ ਸਭ ਦਾ ਇਸੇ ਗੱਲ ਲਈ ਧੰਨਵਾਦ ਆ ਕਿ ਸਭ ਨੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਰਬਸੰਮਤੀ ਦਾ ਪ੍ਰਗਟਾਵਾ ਕੀਤਾ ਗਿਆ। ਸੋ ਮੈਂ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ।
ਸਰ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਦੇਖਿਆ ਜਾਂਦਾ ਜੀ ਸਰ, ਬਹੁਤ ਸਾਰੇ ਲੜਾਈ ਝਗੜੇ ਹੁੰਦੇ ਨੇ ਪ੍ਰਧਾਨ ਨੂੰ ਲੈ ਕੇ, ਪਰ ਲੇਕਿਨ ਪੀਸਫੁਲ ਦਿੜਬਾ ਹਮੇਸ਼ਾ ਰਿਹਾ ਜੀ, ਕਿਸ ਤਰ੍ਹਾਂ ਦੇ?
ਸੋ ਮੈਂ ਸਾਰੇ ਦਿੜ੍ਹਬੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਇਮਾਨਦਾਰ ਜਿਹੜੇ ਸ਼ਾਂਤੀ ਦੇ ਪੁੰਜ ਨੇਗੇ, ਉਹ ਐਮਸੀ ਚੁਣੇ ਨੇਗੇ, ਜਿਨ੍ਹਾਂ ਨੇ ਬਿਲਕੁਲ ਇਮਾਨਦਾਰੀ ਦੇ ਨਾਲ ਅੱਜ ਇਕਜੁੱਟਤਾ ਦਿਖਾਈ ਆ ਔਰ ਇਮਾਨਦਾਰੀ ਦਾ ਚੋਣ ਹੋਈ ਹੈਗੀ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਦਿੜਬਾ ਜਿਹੜਾ ਉਹ ਤਰੱਕੀ ਕਰ ਰਿਹਾ, ਦਿੜਬਾ ਅੱਗੇ ਵਧ ਰਿਹਾ। ਕਿਸੇ ਸਮੇਂ ਪਿਛੜੇਪਨ ਦਾ ਇਲਾਕਾ ਕਿਹਾ ਜਾਂਦਾ ਕਿ ਦਿੜਬਾ ਪਛੜਿਆ ਹੋਇਆਗਾ। ਸੋ ਪਛੜੇਪਨ ਦਾ ਦਾਗ ਜਿਹੜਾ ਅਸੀਂ ਮਿਟਾ ਦਿੱਤਾਗਾ ਔਰ ਦਿੜਬਾ ਹੁਣ ਤਰੱਕੀ ਦੀਆਂ ਲੀਹਾਂ ਤੇ ਆ। ਨੈਸ਼ਨਲ ਹਾਈਵੇ, ਸਟੇਟ ਹਾਈਵੇ, ਸਾਰੀਆਂ ਸੜਕਾਂ, ਸਾਰਾ ਕੁਝ ਲਗਾਤਾਰ ਜਿਹੜਾ ਉਹ ਬਣ ਵੀ ਰਿਹਾ ਔਰ ਤਰੱਕੀ ਕਰ ਰਿਹਾ।
Thank you sir.